ਕੱਲਾ ਮੇਰੇ ਲੜਕਾ ਸੀ, ਠੀਕ ਹੈ ਜੀ। ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ, ਚਿੱਟਾ ਲੈ ਕੇ ਇੰਜੈਕਸ਼ਨ ਲਾਇਆ ਆਪਣੇ ਬੱਸ ਅੱਡੇ 'ਚ, ਠੀਕ ਹੈ ਜੀ। ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉੱਥੇ ਡਿੱਗਿਆ ਪਿਆ ਹੈ। ਮੇਰੇ ਜਾਣ ਤੋਂ ਪਹਿਲਾਂ ਹੀ ਲੈ ਗਏ ਸੀ ਚੱਕ ਕੇ ਉਹ।
ਏ ਵੀਰੇ, ਤੂੰ ਕਿਉਂ ਪਾ ਗਿਆ ਸਾਡੇ? ਆਪਾਂ ਅੱਗੇ ਨਾਨੀ ਦੇ ਬਹਾਨੇ ਆ ਜਾਂਦੇ ਸੀ।
ਦੇਖੋ ਜੀ, ਮੇਰਾ ਮੁੰਡਾ ਤੀਹ ਸਾਲ ਦਾ ਸੀ, ਈਟੀਟੀ ਕਰੀ ਜਾਂਦਾ ਸੀ, ਦੋ ਮਹੀਨੇ ਰਹਿ ਗਏ ਸੀ। ਕੱਲਾ ਮੇਰੇ ਲੜਕਾ ਸੀ, ਠੀਕ ਹੈ ਜੀ। ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ, ਚਿੱਟਾ ਲੈ ਕੇ ਇੰਜੈਕਸ਼ਨ ਲਾਇਆ ਆਪਣੇ ਬੱਸ ਅੱਡੇ 'ਚ, ਠੀਕ ਹੈ ਜੀ। ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉੱਥੇ ਡਿੱਗਿਆ ਪਿਆ ਹੈ। ਮੇਰੇ ਜਾਣ ਤੋਂ ਪਹਿਲਾਂ ਹੀ ਲੈ ਗਏ ਸੀ ਚੱਕ ਕੇ ਉਹ। ਉੱਥੇ ਕੋ ਥਾਣੇਦਾਰ ਵੀ, ਐਸਆਈ ਵੀ ਪਹੁੰਚ ਗਿਆ ਸੀ, ਠੀਕ ਹੈ ਜੀ। ਤੇ ਮੈਂ ਪ੍ਰਸ਼ਾਸਨ ਮੂਹਰੇ ਇਹੀ ਰਿਕੁਐਸਟ ਕਰਦਾ ਵੀ ਮੇਰਾ ਤਾਂ ਘਰ ਉੱਜੜ ਗਿਆ, ਇਕੱਲੇ ਹੀ ਸੀ ਮੇਰੇ, ਮੇਰੇ ਤਾਂ ਜਿੰਦਾ ਲੱਗ ਗਿਆ ਤੇ ਹੋਰਾਂ ਦੇ ਨਾ ਲੱਗੇ ਜਿੰਦਾ। ਹੋਰਾਂ ਦੇ ਪੁੱਤ ਬਚਾਉਣ ਵਾਸਤੇ ਸਰ- ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹ ਤੇ ਕੰਟਰੋਲ ਕੀਤਾ ਜਾਵੇ। ਸਾਡੀ ਤਲਵੰਡੀ ਸਾਬੋ ਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ, ਚੌਥਾ ਤਖਤ ਹੈ, ਫਿਰ ਵੀ ਇੱਥੇ ਨਸ਼ਾ ਕਿਉਂ ਨਹੀਂ ਰੁਕ ਰਿਹਾ? ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਵੀ ਮੇਰਾ ਤਾਂ ਚਲਿਆ ਗਿਆ, ਤੀਹ ਸਾਲ ਦਾ ਇਕੱਲਾ ਹੀ ਸੀ, ਤੇ ਹੋਰ ਦਾ ਨਾ ਕਿਸੇ ਦਾ ਵਿਚਾਰੇ ਦਾ ਕੋਈ ਇਕੱਲਾ ਪੁੱਤ ਜਾਂ ਦੋ ਪੁੱਤ ਚਲੇ ਜਾਣ। ਇਹ ਨਸ਼ੇ ਤੇ ਪੂਰੇ ਤੋਂ ਪੂਰਾ ਕੰਟਰੋਲ ਕੀਤਾ ਜਾਵੇ। ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਜਦੋਂ ਇਹ ਤੇ ਕੰਟਰੋਲ ਨਹੀਂ ਕਰ ਰਿਹਾ। ਹੋਰ ਚੀਜ਼ ਕੋਈ ਮਿਲਦੀ ਨਹੀਂ, ਚਿੱਟਾ ਜਿੱਥੋਂ ਮਰਜ਼ੀ ਲੈ ਲਓ ਤਲਵੰਡੀ 'ਚ।
ਕੋਈ ਕੰਟਰੋਲ ਨਹੀਂ ਕਰ ਰਿਹਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕੋਈ ਕੰਟਰੋਲ ਨਹੀਂ ਕਰ ਰਿਹਾ। ਜੇ ਕੰਟਰੋਲ ਕਰਿਆ ਹੁੰਦਾ, ਮੇਰਾ ਲੜਕਾ ਮਰਦਾ ਨਹੀਂ ਸੀ।
ਠੀਕ।
ਠੀਕ ਹੈ ਜੀ।
ਹੂੰ।
ਹਾਂ, ਮੈਂ ਇਹ ਪ੍ਰ- ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ।
ਬੜੇ ਚਾਵਾਂ ਨਾਲ ਪਾਲਿਆ ਸੀ ਤੁਸੀਂ, ਉਮੀਦ ਸੀ।
ਮੈਂ ਚਾਵਾਂ ਨਾਲ ਪਾਲਿਆ ਸੀ, ਕੱਲਾ ਕੱਲਾ ਮੇਰੇ ਜਵਾਕ ਸੀ, ਮੈਂ ਬਹੁਤ ਚਾਵਾਂ ਨਾਲ ਪਾਲਿਆ ਸੀ, ਠੀਕ ਹੈ ਜੀ। ਤੇ ਅੱਜ ਮੇਰਾ ਜਵਾਕ ਰਾਖ ਬਣ ਗਿਆ ਤੇ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਹੈ। ਉਹ ਪ੍ਰਸ਼ਾਸਨ ਇਹਦੇ ਕੰਨੀ ਧਿਆਨ ਦੇਵੇ, ਜਿਨ੍ਹਾਂ ਦੇ ਘਰਾਂ ਨੂੰ ਜਿੰਦੇ ਲੱਗੀ ਜਾਂਦੇ ਆ ਉਹਨਾਂ ਨੂੰ, ਉਹਨਾਂ ਕੰਨੀ ਧਿਆਨ ਦੇਵੇ, ਉਹਨਾਂ ਤੇ ਸਖਤੀ ਕਰੇ ਚਿੱਟੇ ਵਾਲਿਆਂ ਤੇ।
ਇਹ ਬਹੁਤ ਅਫਸੋਸ ਦੀ ਗੱਲ ਹੈ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਜੀ। ਪਿਛਲੇ ਦਸ ਦਿਨਾਂ ਤੋਂ ਇੱਥੇ ਨੌ ਜਵ- ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਦੋ ਡੈੱਡ ਬੋਡੀਆਂ ਤਾਂ ਬੱਸ ਸਟੈਂਡ ਤਲਵੰਡੀ ਸਾਬੋ ਵਿੱਚੋਂ ਮਿਲੀਆਂ ਹੈ। ਇੱਕ ਅੱਜ ਤੋਂ ਦਸ ਦਿਨ ਪਹਿਲਾਂ ਮਿਲੀ ਸੀਗੀ, ਇੱਕ ਚੌਵੀ ਤਰੀਕ ਨੂੰ ਇੱਕ ਸੌ ਅੱਠ ਐਂਬੂਲੈਂਸ ਨੇ ਚੱਕੀ ਸੀਗੀ, ਇੱਕ ਰਾਤੀ ਚੱਕੀ ਹੈ। ਜੋ ਰਾਤੀ ਚੱਕੀ ਹੈ, ਇਹ ਮਾਪਿਓ ਦਾ ਇਕਲੌਤਾ ਪੁੱਤਰ ਸੀਗਾ। ਇਹ ਲੜਕੇ ਦੀ ਮਦਰ ਮਰੀ ਹੈ ਵਿਚਾਰੇ ਦੀ, ਇਹਦੇ ਫਾਦਰ ਸਾਹਿਬ ਟੀਚਰ ਰਿਟਾਇਰ ਨੇਗੇ, ਉਹ ਬਿਲਕੁਲ ਹੀ ਇਕੱਲੇ ਰਹਿ ਗਏ।
ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਿ ਸ਼ਹਿਰ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਹੈਗਾ, ਇਹ 'ਤੇ ਕੋਈ ਰੋਕਥਾਮ ਨਹੀਂ ਹੋ ਰਹੀ। ਉਹ ਮਾਂ ਪਿਓ ਦਾ ਇਕਲੌਤਾ ਪੁੱਤਰ ਰਾਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਆਪਦੇ ਮਾਂ ਪਿਓ ਨੂੰ ਰੋਂਦੇ ਹੋਏ, ਮਾਂ ਹੀ ਨੂੰ ਪਿਓ ਨੂੰ ਹੀ ਰੋਂਦੇ ਹੋਏ ਛੱਡ ਕੇ। ਮਾਂ ਤਾਂ ਵਿਚਾਰੇ ਦੀ ਪਹਿਲਾਂ ਹੀ ਮਰੀ ਆ, ਉਹਦਾ ਬਾਪ ਇਸ ਟਾਈਮ ਬਿਲਕੁਲ ਇਕੱਲਾ ਰਹਿ ਚੁੱਕਿਆ, ਜਿਹਦਾ ਕੋਈ ਸਹਾਰਾ ਨਹੀਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਰਹਿੰਦੇ ਨੌਜਵਾਨਾਂ ਨੂੰ ਬਚਾਇਆ ਜਾਵੇ। ਜੋ ਤਲਵੰਡੀ ਵਿੱਚ ਨਸ਼ਿਆਂ ਦਾ ਦਰਿਆ ਇਸ ਟਾਈਮ ਵਗ ਰਿਹਾ ਹੈ, ਉਹ 'ਤੇ ਠੱਲ ਪਾ ਕੇ ਉਸ ਨੂੰ ਰੋਕਿਆ ਜਾਵੇ, ਦੋਸ਼ੀਆਂ ਨੂੰ ਫੜ ਕੇ ਬਣਦੀ ਸਜ਼ਾਵਾਂ ਦੇ ਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾਵੇ।
ਜਿਹੜੀ ਰਾਤ ਡੈਡ ਬੋਡੀ ਉਹਦੇ ਵਿੱਚ ਹੀ ਮਤਲਬ ਚਿੱਟਾ ਕੋਲੇ ਪਿਆ ਸੀ ਜਾਂ ਟੀਕਾ ਤੁਸੀਂ ਦੇਖਿਆ ਹੋਊ?
ਹਾਂ ਜੀ, ਉਹਦੇ ਤੁਸੀਂ ਦੇਖੋ, ਵੀਡੀਓ ਦੇਖੋ, ਉਹ ਲੜਕੇ ਦੇ ਕੋਲੇ ਸਿਰੰਜ ਤੇ ਕੋਲੇ ਉਹਦਾ ਨੀਡਲ, ਸਾਰਾ ਕੁਝ ਕੋਲੇ ਹੀ ਪਿਆ ਜੀ, ਬਿਲਕੁਲ ਕੋਲੇ ਮਿਲਿਆ ਤੇ ਇਹ ਬੱਸ ਸਟੈਂਡ ਦੇ ਵਿੱਚੋਂ ਮਿਲਿਆ। ਵੱਡੇ ਸ਼ਰਮ ਦੀ ਗੱਲ ਤਾਂ ਇਹ ਆ ਵੀ ਜਿੱਥੇ ਪਬਲਿਕ ਦਾ ਆਉਣਾ ਜਾਣਾ, ਉੱਥੋਂ ਡੈੱਡ ਬੋਡੀਆਂ ਮਿਲ ਰਹੀਆਂ। ਜਿਹੜੀ ਦਸ ਦਿਨ ਪਹਿਲਾਂ ਮਿਲੀ ਆ, ਉਹ ਵੀ ਉੱਥੋਂ ਮਿਲੀ, ਜੋ ਰਾਤ ਮਿਲੀ ਉਹ ਵੀ ਉੱਥੋਂ ਮਿਲੀ।
ਇਤਿਹਾਸਕ ਸਥਾਨ ਹੈ, ਦਸਵੇਂ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ ਤੁਸੀਂ?
ਅਸੀਂ ਇਹ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਅਸੀਂ ਸੀਐਮ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਹਾਂ ਵੀ ਨਸ਼ਿਆਂ ਨੂੰ ਠੱਲ ਪਾਈ ਜਾਵੇ, ਨਸ਼ਿਆਂ ਨੂੰ ਠੱਲ ਪਾਈ ਜਾਵੇ ਤਾਂ ਕਿ ਜੋ ਨੌਜਵਾਨ ਨਸ਼ੇ ਕਰਦੇ ਹਨ ਉਹਨਾਂ ਨੂੰ ਉਸ ਤੋਂ ਰੋਕਿਆ ਜਾਵੇ ਤੇ ਉਹਨਾਂ ਦੇ ਮਾਪਿਓ ਦੇ ਹਿਰਦਿਆਂ ਨੂੰ ਸ਼ਾਂਤ ਕੀਤਾ।